ਤੇ ਲੋ ਜੀ, ਅਸੀਂ ਉੱਪਰ ਆਏ ਪਏ ਤੇ ਧੁੱਪ ਵਿੱਚ। ਇੱਧਰ ਚੈੱਕ ਕਰੋ ਬੰਦਾ ਕਿਹੜਾ ਆ ਗਿਆ ਉੱਪਰ। ਬਹਿ ਜਾ ਧੁੱਪ ਚ ਉਰੇ, ਸੇਕ ਲਾ ਧੁੱਪ। ਬਹਿ ਗਿਆ ਲੈ, ਸਾਹਮਣੇ ਧੁੱਪ ਪੈਂਦੀ ਹੁਣ ਉਹਦੇ ਤੇ। ਖੇਤਾਂ ਨੂੰ ਜਾਣਾ ਬਾਈ ਹੈਂ?
ਹਾਏ ਹਾਏ, ਇਹ ਤਾਂ ਲਿਬੜਿਆ ਬਈ ਆ ਕਿ ਮੈਂ ਤਾਂ ਪੋਚਾ ਲਾਉਂਦੀ ਤੀ।
ਮੇਰੇ ਨਾਲ ਆ ਗਿਆ, ਚੜਿਆ ਉੱਪਰ ਨੂੰ। ਬਹਿ ਜਾ ਚੱਲ। ਆ ਜਾ ਬਈ, ਥੱਲੇ ਚੱਲੀਏ ਖੇਤਾਂ ਨੂੰ।
ਆ ਦੁੱਧ ਪਾਣੀ ਨੂੰ ਹੋਰ
ਲੈ ਦੁੱਧ ਪਾਉਣਾ ਹਲੇ? ਆ ਜਾ ਆ ਜਾ ਆ ਜਾ ਆ ਜਾ। ਚੱਲ ਫੇਰ ਚੱਲੀ, ਪਹਿਲਾਂ ਦੁੱਧ ਪੀ ਲੈ ਬਾਈ ਆਪਣਾ। ਓਏ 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 ਓਏ, ਪਾਤਾ ਤਾਂ
ਪਾ ਦੀ ਯਾਰ ਦਿੱਤਾ ਤਾਂ ਮੈਂ। ਹਾਂ ਬਸ
ਪੀ ਲਿਆ ਹੋਣਾ ਸ਼ਾਇਦ ਇਹਨੇ।
ਦੇਖ ਤਾਂ।
ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲੈ ਵੀ ਸਾਡਾ ਬੰਦਾ ਤਿਆਰ ਆ ਨਾਲ ਜਾਣੇ ਨੂੰ ਮੋਟਰ ਪਾ। ਆ ਜਾ ਦੁੱਧ ਪੀ ਲੈ।
ਪਾ ਪੀਤਾ ਨਹੀਂ।
ਨਹੀਂ ਉਹ ਬੈ ਪੀ ਪੀ ਲੈ ਪੀ ਲੈ। ਤੇ ਤੁਹਾਨੂੰ ਇੱਕ ਸ਼ਾਮ ਨਾ ਕੱਲ੍ਹ ਵਾਲਾ ਕਲਿੱਪ ਦਿਖਾਉਂਦਾ। ਕੱਲ੍ਹ ਅਸੀਂ ਕੱਲ੍ਹ ਤਾਂ ਵੀਡੀਓ ਮੈਂ ਸ਼ਾਮ ਨੂੰ ਬੰਦ ਕਰਤੀ ਸੀਗੀ। ਉਹਦੇ ਬਾਅਦ ਇੱਕ ਬੰਦਾ ਆਇਆ, ਤੁਸੀਂ ਦੇਖਿਓ ਕੌਣ ਆਇਆ।
ਕੌਣ ਆਇਆ ਤਾਂ?
ਲੋ ਜੀ ਦੇਖੋ ਮੋਟਰ ਦਾ ਕੌਣ ਆਇਆ। ਅੰਕਲ ਸਤਿ ਸ੍ਰੀ ਅਕਾਲ ਬੁਲਾ ਦੇ।
ਉਹ ਮਾਲਾ ਵਾਲੇ ਆਦਮੀ ਤਾਂ ਗਿਆ।
ਓਏ ਤੇ ਸਾਧੂ ਆ ਗਏ।
ਹਾਂ
ਉਹ ਕਿੱਥੇ ਚਲੇ ਗਿਆ ਤਾ ਬਾਈ? ਅਸੀਂ ਤਾਂ ਬੇਲਾ ਚੌਂਕੀ, ਰੋਪੜ, ਥਾਣੇ ਸਾਰੇ ਲੱਭ ਲਏ ਵੀ ਗੁੱਜਰ ਬਾਈ ਖੋ ਗਿਆ।
ਉਹ ਭਾਈ ਥਾਣੇ ਥੋੜੇ ਹੁੰਦਾ, ਮੈਂ ਤਾਂ ਆਪਣਾ ਦੇ ਕਰ ਰਹਾ।
ਹਾਂ
ਕਿੰਨੇ ਦਿਨ ਲੋਕ ਲਏ ਹੁਣ?
ਦੀਵਾਲੀ ਦਾ ਗਿਆ ਵਾ ਦੇਖ ਲੈ,
ਬੱਲਾ,
ਕਹਿੰਦਾ ਦੇਖ ਲਾ
ਮਹੀਨੇ ਬਾਅਦ ਆਇਆ।
ਅੱਜ ਵੀ ਸਰੂਰ ਚ ਆਇਆ।
ਹਾਂ
ਬਦਲੇ ਨਾਰ ਨਿਮਿਤਾ ਜਾ ਗਿਆ ਸੋਹਣੀਏ।
ਬਹਿ ਜਾ ਬਈ, ਆ ਜਾ ਇੱਧਰ।
ਗਿੱਲਾ ਇਹ ਦੇਖੀ ਬਾਈ ਕਹਾਂ।
ਮੈਂ ਵੀ ਮੇਰਾ ਬਣ ਜਾਏ।
ਹੂੰ
ਉੱਥੇ ਬਹਿ ਜਾ।
ਤੇ ਲੋ ਜੀ ਦੇਖਿਆ ਕਲਿੱਪ, ਗੁੱਜਰ ਅੰਕਲ ਆਇਆ ਤਾ ਕੱਲ, ਐਨ ਸੈੱਟ ਹੋਇਆ ਪੂਰਾ, ਦਾਰੂ ਨਾਲ ਸੱਜਿਆ ਹੋਇਆ ਤਾ ਐਨ ਪੂਰਾ। ਤੇ ਮੈਂ ਕਿਹਾ ਹੁਣ ਕਿਆ ਫਾਇਦਾ, ਹੁਣ ਤਾਂ ਮੈਂ ਕਣਕ ਵੀ ਬੀਜਤੀ, ਆਪਣੇ ਪਪੂਲਰਾਂ ਦੀ ਵੀ ਗੁਡਾਈ ਕਰਾਤੀ, ਮੈਂ ਹੁਣ ਕਿਆ ਇਹਦਾ ਫਾਇਦਾ। ਚਲੋ ਹੁਣ ਚੱਲਦੇ ਮੋਟਰ 'ਤੇ ਦੇਖਦੇ ਆ, ਕਿਆ ਪਤਾ ਹੋਵੇ ਉੱਥੇ, ਕਿਆ ਪਤਾ ਨਹੀਂ। ਵੈਸੇ ਤਾਂ ਮੈਂ ਮਨਾ ਕਰਤਾ ਤਾ। ਬਾਕੀ ਤੁਸੀਂ ਵੀ ਦੱਸਿਆ ਬਾਈ ਹੁਣ ਰੱਖੀਏ ਕਿ ਰਹਿਣ ਦੀਏ। ਕਿ ਜਦ ਕੰਮ ਦਾ ਟਾਈਮ ਆ ਜਦ ਤਾਂ ਅੰਕਲ ਫਰਾਰ ਹੋ ਗਿਆ ਐਵੇਂ।
ਜਾਂ ਤਾਂ ਬੀਜ ਹੋ ਗਏ ਕਣਕ ਦਾ ਪੂਲਰ ਗੁੱਡ ਹੋ ਗਏ।
ਹੂੰ ਗੁੱਡ ਹੋ ਕੇ ਫੇਰ ਆ ਗਿਆ।
ਫੇਰ ਆ ਗਿਆ, ਉਹਨਾਂ ਕਿਹਾ ਵੀ ਕੰਮ ਨਿਬੜ ਗਿਆ, ਹੁਣ ਜਾਂਦਾ।
ਹੂੰ ਹੁਣ ਕਿਆ ਪਤਾ।
ਥੋੜਾ ਜਿਹਾ।
ਅੱਛਾ ਤੇ ਹੁਣ ਚੱਲਦੇ ਮੋਟਰ 'ਤੇ, ਮੋਟਰ 'ਤੇ ਜਾ ਕੇ ਦੇਖਦੇ ਨਾਲ ਤੁਹਾਨੂੰ ਦਿਖਾਉਂਦੇ ਆ। ਕੱਲ੍ਹ ਨਿੰਮੇ ਚ ਟੋਬੇ ਦਾ ਪਾਣੀ ਲਾਇਆ, ਉਹ ਦੇਖੋ ਪਾਣੀ ਕਿੱਥੇ ਪਹੁੰਚ ਗਿਆ, ਥੱਲੇ ਹੋ ਗਏ ਨੇ ਜੇ ਇਹ ਬੱਟ ਨਾਲ ਲੱਗਿਆ ਵਾ ਐਨ। ਤੇ ਆਹ ਜਗ੍ਹਾ ਵੀ ਐਨ ਸੁੱਕ ਗਈ, ਉਹ ਹੋ ਜਾਂਦਾ ਨਹੀਂ ਜੇ ਪਾਣੀ ਨਾ ਲਾਉਂਦੇ ਪਾਣੀ ਐ ਨਿਕਲ ਹੀ ਜਾਂਦਾ ਦੋਨੋਂ ਨੂੰ ਬਾਰ-ਬਾਰ। ਹੁਣ ਟੋਬੇ ਦਾ ਲੈਵਲ ਥੋੜਾ ਨੀਵਾਂ ਹੋ ਗਿਆ ਪਾਣੀ ਕੱਢਣ ਵਾਲੇ ਇੰਨੇ ਚ। ਤੇ ਲੋ ਜੀ ਪਹੁੰਚ ਗਏ ਮੋਟਰ ਪਰ ਤੇ ਕਣਕ ਲੱਗੀ ਨਿਕਲਣ। ਆਹ ਦੇਖੋ ਬਈ ਓਏ ਤੂੰ ਕਿਆ ਕਰੀ ਜਾਂਦਾ? ਲੈ ਬਈ, ਤੇ ਉਧਰ ਮੋਟਰ ਪਾ ਦੇਖਦਾ ਤਾਂ ਇਹ ਬੰਦ ਹੋ ਗਈ ਲਾਈਟ। ਮੋਟਰ ਦੀ ਨਾ ਲਾਈਟ ਬਲਦੀ ਸੀਗੀ। ਲਾਈਟ ਦੇ ਦੇ ਆ, ਕਿਆ ਪਤਾ ਅੰਕਲ ਹੈਗਾ, ਕਿਆ ਪਤਾ ਨਹੀਂ ਉਰੇ। ਹੋਰ ਕੋ ਬਲਦੀ ਲਾਈਟ। ਜਾ ਕੇ ਦੇਖਦੇ ਵੀ ਹੁਣ। ਲੋ ਜੀ ਲੋ ਜੀ ਲੋ। ਨਾ ਬਈ, ਇਹ ਚਾਬੀ ਮੈਂ ਆਪਣੇ ਕੋਲ ਰੱਖੀ ਵੀ ਆ, ਅੰਕਲ ਨੇ ਦਿੱਤੀ ਤੇ ਮੈਂ ਲੈ ਲਈ ਉਦਣ। ਪਾਣੀ ਤਾਂ ਭਰਿਆ ਵਾ, ਕਿਆ ਪਤਾ ਲੰਘ ਗਿਆ ਹੋਵੇ। ਤੇ ਮੋਟਰ ਦੀ ਸਫਾਈ ਜੀ ਕਰਤੀ ਤੀ ਕੱਲ ਮੈਂ, ਗੰਦ ਜਿਹਾ ਪਿਆ ਵਾ, ਸਾਰਾ ਝਾੜੂ ਮਾਰਤਾ ਤਾ। ਤੇ ਪਿਛਲੇ ਪਾਸੇ ਵੀ ਦੇਖੀ ਕਣਕ ਨਿਕਲ ਗਈ ਕਿ ਨਹੀਂ। ਪਿਛਲੇ ਪਾਸੇ ਨਹੀਂ ਨਿਕਲੀ ਹਜੇ, ਪਿਛਲੇ ਪਾਸੇ ਨੀ ਨਿਕਲੀ ਹਲੇ। ਨਿਕਲ ਗਈ, ਨਿਕਲ ਗਈ ਥੋੜੀ ਥੋੜੀ। ਆਹ ਸਾਈਡ ਦਿਖਦੀ ਹੈ। ਆ ਜਾ ਬਾਹਰ ਆ ਜਾ। ਲੈ ਬਈ, ਕਾਲੂ ਉੱਠ ਕੇ ਬੈਠਾ ਹੋ ਗਿਆ। ਮੈਂ ਪਤਾ ਨਹੀਂ ਕਦੇ ਬੈਠਾ ਹੋ ਗਿਆ। ਦੇਖਿਆ ਹੋਰ ਕੌਣ ਆਉਂਦਾ। ਹਲੇ ਵੀ ਕੰਮ ਖਰਾਬ ਹੀ ਲੱਗਦਾ, ਬੋਲਦਾ ਹੀ ਆਉਂਦਾ। ਹਾਂ ਬਈ ਕਾਲੂ, ਫੜਦਾ ਕਾਲੂ ਜਾ ਕੇ। ਤੇ ਲੋ ਜੀ, ਅੰਕਲ ਚਲੇ ਗਿਆ ਘਰ ਨੂੰ। ਇੱਕ ਘੰਟਾ ਸਾਡੀ ਬਹਿਸ ਹੋਈ ਹੈ ਏਦਾਂ ਉਦੋਂ ਏਦਾਂ ਏਦਾਂ। ਚੱਲ ਕੋਈ ਨਾ, ਹੁਣ ਬਾਅਦ ਚੋਂ ਦੇਖਾਂਗੇ। ਲੈ ਮੈਂ ਕਿਹਾ ਇਹਨਾਂ ਘਰ ਜਾ ਕੇ ਆਰਾਮ ਰੂਮ ਕਰੋ ਆਪਣਾ। ਮੈਂ ਕਿਹਾ ਰਹਿਣਾ ਵੀ ਆਪਣਾ ਆ ਕੇ ਉਰੇ ਪੈ ਗਏ, ਅੰਦਰ ਪੈ ਗਏ, ਬਾਹਰ ਪੈ ਗਏ, ਕੋਈ ਚੱਕਰ ਨਹੀਂ। ਤੇ ਆਪਾਂ ਵੀ ਚੱਲੀਏ ਬਈ ਹੁਣ ਘਰ ਨੂੰ। ਅੱਜ ਫੇਰ ਯਾਰ ਰੋਪੜ ਜਾਣਾ ਕੰਮ, ਦੋ ਉਹ ਨਿਬੇੜ ਕੇ ਆਉਣੇ ਆ। ਚੱਲੀਏ ਬਈ ਕਾਲੂ, ਚੱਲ ਫਿਰ। ਉਹ ਭੱਜ ਲਿਆ। ਲਓ ਬਈ, ਹੁਣ ਲਾਉਂਦੇ ਕਾਲੂ ਨਾਲ ਰੇਸ, ਦੇਖੋ ਕਿੰਨੀ ਸਪੀਡ ਜਾਣਾ ਇਹ। ਚੱਲ ਬਈ, ਭੱਜ ਲਿਆ ਮੂਹਰੇ। ਨਾ ਬਈ, ਸਾਈਕਲ ਵੀ ਮਿਲ ਗਿਆ। ਕਿਸਮਤ ਚੰਗੀ ਏ, ਸਵੇਰੇ ਵੀ ਦਾਰੂ ਮਿਲ ਗਈ ਹੁਣ ਇਹਨੂੰ, ਦਾਰੂ ਪੀਣ ਜੋਗੇ ਪੈਸੇ ਮਿਲ ਗਏ। ਚਲੋ ਵੀ ਆਪਾਂ ਚੱਲੀਏ। ਭੱਜਿਆ ਜਾ।
ਤੇ ਲੋ ਜੀ, ਨਹਾ ਧੋ ਕੇ ਹੋ ਕੇ ਰੈਡੀ ਤੇ ਦੁਪਹਿਰ ਦੇ ਦੋ ਵਜੇ ਚੱਲੇ। ਤੇ ਤੁਹਾਨੂੰ ਧੁੱਪ ਦਿਖਾਉਂਦਾ ਇੱਧਰ ਕਿਆਰੀ 'ਚ ਕਿੰਨੀ ਕਿੰਨੀ ਧੁੱਪ ਆਉਂਦੀ ਹੈ। ਨਾ ਬਈ, ਸਿਰਫ ਆਹ ਏਰੀਏ 'ਚ ਰਹਿ ਗਈ ਧੁੱਪ, ਥੋੜ੍ਹੀ ਜਿਹੀ ਉਰੇ ਤੱਕ ਆ ਜਾਂਦੀ ਹੈ ਬਾਰਾਂ ਕੁ ਵਜੇ। ਇੱਧਰ ਨੂੰ ਛਿਪੂੰਗਾ ਥੋੜ੍ਹੀ ਫੇਰ ਆ ਜੂਗੀ, ਨਹੀਂ ਨਹੀਂ ਸਾਰੇ ਉਹ 'ਚ ਧੁੱਪ ਆਉਂਦੀ ਹੋਣੀ ਇੱਧਰ। ਉਹ ਕਿਆਰੀ 'ਚ ਹੁੰਦਾ ਉੱਥੇ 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 ਪਾਲਕ ਹੋ ਗਈ। ਨਹੀਂ, ਪਾਲਕ ਤਾਂ ਉਹ ਆਪਣੀ ਫਿਰ ਪਤਾ ਨਹੀਂ ਕਿਆ ਕਰਿਆ ਉਹ ਬੀਜ ਇਹ। ਤੇ ਕੱਢੀ ਆ ਗੱਡੀ ਬਾਹਰ, ਟਾਇਰ 'ਚ ਹਵਾ ਨਿਕਲੀ ਜਾਂਦੀ ਹੈ ਜੇ ਬਰੀਕ ਪੈਂਚਰ ਹੋਣਾ ਸ਼ਾਇਦ। ਦੇਖਦਾ ਕਿਤਨੇ ਲਵਾ ਕੇ ਲੈ ਕੇ ਆਉਂਗਾ ਇਹਨੂੰ ਵੀ ਬਰੀਕ ਪੈਂਚਰ। ਚਾਬੀ ਚਾਬੀ। ਤੇ ਲੋ ਜੀ, ਗੱਡੀ ਕੱਢ ਲਈ ਬਾਹਰ ਆਪਾਂ ਨੇ। ਆਟੋਮੈਟਿਕ ਦਾ ਹੀ ਫਾਇਦਾ ਆਪਣਾ। ਡੀ ਚਲੋ ਗੱਡੀ ਤੋਰ ਲਓ। ਨਿਊਟਰਲ, ਰਿਵਰਸ, ਪਾਰਕਿੰਗ ਲਿਓ ਜੀ, ਕਰਨੀ ਹੈ ਤੇ ਚੱਕਣਾ ਬ੍ਰੇਕ ਪਰ ਤੇ ਪੈਰ ਦੇਣੀ ਰੇਸ।
ਤੇ ਸੁੱਟਦਾ
ਲੋ ਬਈ, ਚੱਲ ਵੀ ਗੱਡੀ। ਤੇ ਲੋ ਜੀ, ਪਹੁੰਚ ਗਏ ਰੋਪੜ ਸ਼ਹਿਰ। ਹਸਪਤਾਲ ਦੇ ਬਾਹਰ ਪਾਰਕਿੰਗ ਮਿਲ ਜਾਂਦੀ, ਬਸ ਸਿੱਧਾ ਹੀ ਰਸਤਾ ਬਾਜ਼ਾਰ ਨੂੰ ਜਾਂਦਾ। ਲਓ ਜੀ, ਚਲੋ ਜੀ। ਤੇ ਲੋ ਜੀ, ਸ਼ਾਪਿੰਗ ਕਰੇ, ਵੈਸੇ ਭੀੜ ਘੱਟੇ ਤੀ। ਤੇ ਬੂਟ ਲਿਆਉਂਦੇ ਰਬੜ ਦੇ।
ਬੂਟ ਹੈ ਨਹੀਂ।
ਲੋ ਜੀ, ਚੱਲੀਏ ਹੁਣ। ਪਿੱਛੇ ਵੀ ਗੱਡੀ ਖੜ ਗਈ ਤੇ ਮੋਰੇ ਵੀ ਖੜ ਗਈ। ਬੈਗ ਕਿੱਥੇ ਤੇ ਹੋਊਗਾ, ਉੱਥੇ ਮੁੜ ਜਾਣੀ ਹੈਗੀ ਜਗ੍ਹਾ ਹੈਗੀ। ਕੱਢੀਏ ਚਾਬੀ ਤੇ ਚੱਲੀਏ ਹੁਣ ਘਰ ਨੂੰ। ਜੂਸ ਪੀਣਾ ਵੀ ਗੰਨੇ ਦਾ?
ਨਾ, ਮੈਂ ਨਹੀਂ।
ਦੂਆ ਦੇਖ ਲੈਂਦੇ ਵੇ ਕੋਈ। ਤੇ ਲੋ ਜੀ, ਦੇਖੋ ਰੋਪੜ ਸ਼ਹਿਰ, ਸਾਡਾ ਬੇਲਾ ਚੌਂਕ ਸ਼ੁਰੂ। ਉਰੇ ਤੇ ਹੀ ਬੱਸ ਚੜ੍ਹਦੇ, ਉਰੇ ਤੇ ਹੀ ਉਹ ਹੈ। ਆਹ ਦੇਖੋ ਸ਼ਹੀਦ ਭਗਤ ਸਿੰਘ ਬੁੱਤ ਬਣਾਇਆ ਵਾ ਉਹਨਾਂ ਦਾ ਤੇ ਸਾਹਮਣੇ। ਤੇ ਆਹ ਪੈ ਗਏ ਅਸੀਂ ਆਪਣੇ ਪਿੰਡ ਵਾਲੇ ਰਸਤੇ। ਬੇਲੇ ਨੂੰ ਸਿੱਧਾ ਰਸਤਾ ਜਾਂਦਾ ਸਾਡੇ ਪਿੰਡ ਨੂੰ। ਉਰੇ ਤੇ ਹੈਗਾ ਸਾਡਾ ਪਿੰਡ ਅੱਠ ਕਿਲੋਮੀਟਰ। ਹੋਲੀ ਠੀਕ ਆ ਮੈਂ
ਹੂੰ, ਦੇਖਦਾ।
ਬਸ ਠੀਕ ਆ ਫਿਰ।
ਤੇ ਲੋ ਜੀ, ਜਿਹੜਾ ਇੱਕ ਸਮਾਨ ਰਹਿ ਗਿਆ ਤਾਂ ਉਹ ਵੀ ਲੈ ਲਿਆ, ਤੌਲੀਆ ਰਹਿ ਗਿਆ ਸੀਗਾ ਤੇ ਇੱਕ ਟੋਪੀ ਲੱਤੀ ਮੰਮੀ ਨੇ। ਤੇ ਤੌਲੀਆ ਚਿੱਟਾ ਤਾਂ ਨਹੀਂ ਲੈਂਦੇ, ਉੱਥੇ ਮੈਲਾ ਮੈਲਾ ਜਿਹਾ ਹੋ ਜਾਂਦਾ। ਹਾਂ ਗੱਲ ਠੀਕ ਹੈ। ਤੇ ਚੱਲੀਏ ਮੰਮੀ?
ਚਲੋ।
ਤੇ ਲੋ ਜੀ, ਘਰਾਂ ਪਹੁੰਚ ਗਏ ਤੇ ਕੱਢੀਏ ਹੁਣ ਸਮਾਨ। ਤੇ ਤੁਹਾਨੂੰ ਬੂਟ ਦਿਖਾਊਂਗਾ ਕਿਹੜੇ ਬੂਟ ਲੈ ਕੇ ਆਏ ਅਸੀਂ। ਇਹ ਜਣੇ ਡੈਡੀ ਜੀ ਨੂੰ ਉੱਥੇ ਬੂਟ। ਹਾਂਜੀ, ਆ ਗਿਆ ਵਾ ਪਾਣੀ। ਤੇ ਲੋ ਜੀ, ਹੁਣ ਦਿਖਾਉਂਦੇ ਤੁਹਾਨੂੰ ਬੂਟ। ਸਾਡੇ ਹੁੰਦਾ ਮੇਰੇ ਆਂਦਾ ਦਸ ਨੰਬਰ। ਪੈਰ ਧੋ ਲਏ, ਫੜਿਓ ਮੈਂ ਦਿਖਾਵਾਂ ਬੂਟ। ਇਹ ਤਾਂ ਹੈਗੇ ਮੰਮੀ ਦੇ ਰਬੜ ਦੇ, ਦੇਖ ਲਓ। ਐਨ ਤੁਹਾਡੇ ਕਿੰਨਾ ਨੰਬਰ ਆਉਂਦਾ ਮੰਮੀ? ਸੱਤ ਸੱਤ ਜਾਂ ਛੇ ਆਉਂਦਾ।
ਸੱਤ।
ਤੇ ਹੁਣ ਦਿਖਾਉਂਦਾ ਆਪਣੇ ਵਾਲਾ। ਲੈ ਬਾਈ, ਜਿਹੜਾ ਸਪੋਰਟਸ ਸ਼ੂਜ਼ ਸ਼ੂਜ਼ ਹੁੰਦੇ ਪਾ ਕੇ ਵੀ ਦਿਖਾਊਂਗਾ। ਮੇਰੇ ਔਰ ਡੈਡੀ ਦਾ ਸਾਈਜ਼ ਸੇਮ ਹੀ, ਸਾਡੇ ਦਸ ਦਸ ਨੰਬਰ ਹੀ ਆਉਂਦਾ। ਇਹ ਪੈਸੇ ਦੇਣੇ ਮੈਂ ਡੈਡੀ ਜੀ ਨੂੰ ਆ। ਵੈਸੇ ਜੇ ਆਪਾਂ ਖੇਤਾਂ ਖੂਤਾਂ ਨੂੰ ਪਾਉਣੇ ਹੋਵੇ ਫੇਰ ਬਹੁਤ ਵਧੀਆ। ਖੇਤਾਂ 'ਚ ਜਿੱਕਣਾ ਹੁਣ ਆਪਣੇ ਧੁੰਦ ਜਿਹੀ ਪੈਣ ਲੱਗ ਗਈ, ਉਹਦੇ ਕਰਕੇ ਨਾ ਘਾਹ ਘੂਹ ਗਿੱਲਾ ਹੁੰਦਾ, ਆਪਣੇ ਖੇਤਾਂ 'ਚ ਜਾਂਦੇ ਸਾਰੀ ਪਹੀ ਗਿੱਲੀ ਹੁੰਦੀ ਹੈ, ਉਹ ਵੀ ਬਹੁਤ ਕਾਮਯਾਬ ਹੈ। ਨਾਲੇ ਪੈਰ ਤਾਂ ਰਹਿੰਦੇ ਆਪਣੇ ਨਿੱਘੇ ਤੇ ਨਾ ਆਪਣੇ ਪੈਰ ਗਿੱਲੇ ਹੁੰਦੇ ਆ। ਖੇਤਾਂ 'ਚ ਕੰਮ ਕਰਨੇ ਨੂੰ ਵੀ ਵਧੀਆ ਰਹਿੰਦਾ। ਤੇ ਦੂਏ ਜਿਹੜਾ ਹੁਣ ਦੂਏ ਕੱਪੜੇ ਵਾਲੇ ਬੂਟ ਹੁੰਦੇ ਜਿਹੜੇ, ਉਹ ਤਾਂ ਆਪਣੇ ਹੁਣ ਧੋ ਧੋਣੇ ਸੁਕਾਉਣੇ ਬੜੇ ਔਖੇ, ਸਿਆਲ ਆਣਾ ਅੱਗੇ ਅੱਗੇ। ਇਹਨੂੰ ਕੀ ਜਿਹੜਾ ਗਾਰਾ ਲੱਗ ਗਿਆ, ਪੈਰ ਗਿੱਲੇ ਮੇਰੇ ਕਦੇ। ਹੁਣ ਜਿਹੜਾ ਇਹਨੂੰ ਗਾਰਾ ਲੱਗ ਗਿਆ ਆਪਣਾ ਧੋ ਮੜਾ ਸੁਕਾ ਲਾ, ਸੁੱਕ ਜਾਣੇ। ਇਹ ਕਿਹੜੇ ਗਿੱਲੇ ਹੁੰਦੇ ਆ। ਹੁਣ ਮਿੱਟੀ ਵਾਲੇ ਕੱਪੜੇ ਵਾਲੇ ਉਹ ਹੋਵੇ ਬੂਟ, ਉਹ ਤਾਂ ਆਪਣਾ ਗੰਦੇ ਹੀ ਬਹੁਤ ਛੇਤੀ ਹੁੰਦੇ ਆ। ਇਹ ਸਾਨੂੰ ਪੈ ਗਏ ਦੋ ਸੌ ਵੀਹ, ਦੋ ਸੌ ਤੀਹ ਦੇ ਪਏ ਸਾਨੂੰ ਬੂਟ ਇਹ ਦੋ ਸੌ ਤੀਹ ਦੇ, ਤੇ ਇਹ ਬੂਟ ਪੈ ਗਏ ਸਾਨੂੰ ਦੋ ਸੌ ਦਸ ਵੀਹ ਦੇ, ਹੈ ਨਾ?
ਦੋ ਸੌ ਵੀਹ ਦੇ।
ਦੋ ਸੌ ਵੀਹ ਦੇ। ਸਾਡਾ ਕੁੱਲ ਬਣਿਆ ਤਾਂ ਆਪਣੇ ਦੋ ਸੌ ਨਾ ਚਾਰ ਸੌ ਪੰਜਾਹ ਦੇ ਬਣੇ ਸਾਡੇ ਟੋਟਲ। ਮਤਲਬ ਦੋ ਸੌ ਸੱਠ ਨਾ ਚਾਰ ਸੌ ਸੱਠ ਗਿਆ ਹੋ ਗਿਆ।
ਤੇ ਹੁਣ ਚੱਲੀਏ ਖੇਤਾਂ ਨੂੰ, ਖੇਤਾਂ ਮਾਰ ਕੇ ਗੇੜੇ ਨੂੰ ਕਰਦੀ ਇੱਦਾਂ ਹੀ ਪੈਕ। ਸਸਤਾ ਮੋੜਿਆ ਨੇ ਤੁਸੀਂ ਵੀ ਦਿਖਾ ਦਿਓ ਪਾ ਕੇ।
ਹੂੰ।
ਚਲੋ ਜੀ, ਮੰਮੀ ਦੀ ਵੀ ਦੇਖੋ, ਖੁੱਲਿਆ ਤਾਂ ਨਹੀਂ?
ਨਾ, ਜਰਾਬਾਂ ਵੀ ਜਰਾਬਾਂ ਵੀ ਪਾਉਣੀਆਂ ਨਾ।
ਜਰਾਬਾਂ ਪਾ ਕੇ ਠੀਕ ਹੋ ਜਾਣੇ ਆ ਨਾ।
ਠੀਕ ਹੈ, ਫਿਰ ਖੁੱਲੇ ਨਹੀਂ ਹੈਗੇ।
ਲੱਗਦੇ ਨੇ ਰਬੜ ਵਾਲੇ, ਜਿਕਣਾ ਜਿਕਣਾ ਦੂਏ ਕੱਪੜੇ ਵਾਲੇ ਆ, ਉਹਦੇ ਨਾਲ ਦੇ ਹੀ ਲੱਗਦੇ ਆ।
ਹੈਂ। ਹੂੰ।
ਬਹੁਤ ਡਿਜ਼ਾਈਨ ਆਉਂਦੇ ਨੇ ਤੁਹਾਨੂੰ ਉੱਥੇ, ਡਿਜ਼ਾਈਨ ਦਾ ਹੁੰਦਾ ਨਾ, ਤੁਸੀਂ ਤਾਂ ਹੈਰਾਨ ਮੰਨਣੇ, ਦੂਈ ਜੁੱਤੀ ਵਰਗੇ ਡਿਜ਼ਾਈਨ ਹੁੰਦੇ ਤੇ ਐਨ ਇਹਦੇ।
ਹਾਂ, ਇਹ ਲੱਗਦੇ ਨਹੀਂ, ਰਬੜ ਦੇ ਕੱਪੜੇ ਦੇ ਹੀ ਲੱਗਦੇ ਆ।
ਹੂੰ ਕੱਪੜੇ ਦੀ ਆ। ਪਰ ਗਰਮੀਆਂ 'ਚ ਪਸੀਨਾ ਆਉਣ ਲੱਗ ਜਾਂਦਾ, ਫਿਰ ਖੁੱਲਣ ਲੱਗ ਜਾਂਦੇ ਆ।
ਨਹੀਂ, ਹੁਣ ਸਰਦੀਆਂ 'ਚ ਫਿਰ।
ਸਰਦੀ ਸਰਦੀਆਂ ਮੌਜ ਆ। ਹੈ ਜੋ ਤਾਂ ਰੇਟ ਲਿਖਿਆ ਵਾ ਤਿੰਨ ਸੌ।
ਹਾਂ, ਸਰਦੀਆਂ ਸਰਦੀਆਂ ਮੌਜਾਂ ਮਾਣੋ।
ਨਿੱਘੇ ਵੀ ਇਹ ਸੌ ਸੌ ਦੇ ਹੁੰਦੇ ਤੇ ਹਨਾ,
ਅੱਗੇ ਹੁੰਦੇ ਤੇ ਸੌ ਸੌ ਦੇ, ਹੁਣ ਨਹੀਂ ਆਉਂਦੇ ਸੌ ਸੌ ਦੇ।
ਹੁਣ ਨਹੀਂ ਆਉਂਦੇ। ਅੱਗੇ ਨਹੀਂ ਸੌ ਪੰਜਾਹ ਦੇ ਵੀ ਜੋੜੇ ਲੱਤੇ ਆ ਜੇ ਸ਼ੁਰੂ ਸ਼ੁਰੂ ਚ ਆਏ ਤੇ ਬੜੇ ਸਸਤੇ ਤੇ ਯਾਰ।
ਸੌ ਸੌ ਦੇ। ਹੁਣ ਤਾਂ ਮਹਿੰਗਾਈ ਬਹੁਤ ਹੈ।
ਹੁਣ ਮਹਿੰਗਾਈ ਆ। ਬਾਕੀ ਸਮਾਨ ਕੱਢ ਲਿਆ ਮੈਂ?
ਨਾ।
ਕੱਢਣਾ ਹਾਂ ਲੈ। ਗੁੜ ਵੀ ਲੈ ਗਏ ਸੀ, ਗੁੜ
ਨਹੀਂ।
ਮੂਲੀਆਂ ਗੁੜ ਸਵੇਰੇ ਬਣਾਉਂਗੇ ਮੂਲੀ ਵਾਲੇ ਪਰੌਂਠੇ। ਤੇ ਗੁੜ ਵੀ ਲਿਆਏ ਤੇ ਅਸੀਂ, ਗੁੜ ਮੁੱਕ ਗਿਆ ਤਾਂ, ਤੇ ਸ਼ੱਕਰ ਵੀ ਲਿਆਇਆ। ਸ਼ੱਕਰ ਸਾਡੇ ਕੋਲ ਮੁੱਕੀ ਵੀ ਤੀ। ਰੋਟੀ ਰੂਟੀ ਨਾਲ ਖਾਣੇ ਨੂੰ ਵਧੀਆ, ਰੋਟੀ ਵਿੱਚ ਘੀ ਪਾ ਕੇ ਤੇ ਚਿੱਟੇ ਚੌਲ ਬਣਾਏ ਹੁੰਦੇ, ਜ਼ਿਆਦਾ ਖਾ ਹੋ ਜਾਂਦੇ ਆ। ਲੈ ਬਈ, ਤੇ ਲੋ ਜੀ, ਹੁਣ ਆਪਾਂ ਕਰਦੇ ਵੀਡੀਓ ਬੰਦ, ਤੇ ਕੱਲ੍ਹ ਜਾਣਾ ਅਸੀਂ ਡੈਡੀ ਜੀ ਨੂੰ ਮਿਲਣ। ਤੇ ਇੱਕ ਕਲਿੱਪ ਹੋਰ ਦਿਖਾਉਂਦਾ, ਇਹ ਤੋਂ ਬਾਅਦ ਸ਼ੁਰੂ ਹੋਊਗਾ। ਮੈਂ ਚ ਨਾ ਗਿਆ ਸੀਗਾ ਚਮਕੌਰ ਸਾਹਿਬ, ਉਹ ਕਲਿੱਪ ਦਿਖਾਉਂਦਾ ਤੁਹਾਨੂੰ। ਆ ਵੀ ਚੈੱਕ ਕਰੋ ਕਿਆ ਚੀਜ਼ ਹੈ।
ਉਹ ਭਾਈ ਉਹ ਹੈ ਨਹੀਂ ਸਾਡੇ ਕੋਲ ਕੁਛ, ਸਾਡੇ ਮੈਂ ਕਹਿੰਦਾ ਬਹਿ ਜਾਓ। ਕਿੰਨੇ ਬੱਲੇ ਬੱਲੇ।
ਕਿੰਨੇ ਆਉਂਦੇ ਆ, ਬੱਲੇ ਬੱਲੇ।
ਉਹ ਭਾਈ ਬਖਸ਼ ਦੋ ਨਾ ਨਾ।
ਨਾ ਨਾ, ਮਗਰ ਨਹੀਂ ਪੈਣਾ, ਮਗਰ ਪੈਣੇ ਵਾਲਾ ਕੰਮ ਆ।
ਕਿੰਨੇ ਬੱਲੇ ਬੱਲੇ, ਬੱਲੇ ਦਾ ਮਗਰ ਪੈ ਗਏ ਤੇ ਗਰੁੱਪ ਪ੍ਰਧਾਨ ਦੇ ਮਗਰ ਪੈਂਦੇ ਆ।
ਇਹ
ਪ੍ਰਧਾਨ ਦੀ ਲੱਤ ਫੜ ਲਈ ਸੀ ਇੱਕ ਦਿਨ ਪਿੱਛੇ ਦੇ।
ਅੱਛਾ ਭਜਾ ਲਿਆ ਹੋਣਾ।
ਉਰੇ ਕਿੱਥੇ ਬਈਏ, ਉਰੇ ਮੱਕੀ ਮੁੱਕੀ ਬੀਜ ਦੇਵੇ ਇਹਨਾਂ ਨੇ, ਗੁੱਲੇ ਹੀ ਛੱਡਣੇ ਸਭ ਕੁ ਪੈਣਾ।
ਹੂੰ ਕਣਕ ਜਾਂ ਕਣਕ ਹੀ ਬੀਜਦੇ ਉਹਨਾਂ ਦਾ।
ਬਰਬਾਦੀ ਕਰਦੇ ਹੁਣ ਇਹ ਲਾਗ ਬਾਤ ਬਹੁਤ।
ਬਹੁਤ ਜੰਗਲ ਚ ਰਹਿੰਦੇ, ਹਰਿਆ ਭਰਿਆ।